ਹੋਟਲ ਔਰ ਰੈਸਟੋਰੈਂਟ ਸਟਾਈਲ ਸਨੈਕਸ ਔਰ ਜਿੰਗੀ ਪਾਰਸਲ ਤਾਂ ਤੁਸੀਂ ਬਹੁਤ ਵਾਰ ਖਾਦਾ ਹੋਏਗਾ, ਲੇਕਿਨ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਿਲਕੁਲ ਦੇਸੀ ਸਟਾਈਲ ਦੇ ਨਾਲ ਵੈਜ ਪਾਰਸਲ ਦੀ ਰੈਸਿਪੀ। ਇਹ ਵਾਲਾ ਵੈਜ ਪਾਰਸਲ ਅਸੀਂ ਓਵਨ 'ਚ ਬਿਲਕੁਲ ਵੀ ਨਹੀਂ ਬੇਕ ਕਰਾਂਗੇ, ਇਹਨੂੰ ਅਸੀਂ ਵਿਦਆਊਟ ਓਵਨ ਚੂਲ੍ਹੇ ਤੇ ਬੇਕ ਕਰਕੇ ਰੈਡੀ ਕਰਾਂਗੇ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਲਾਸਟ ਤੱਕ ਜ਼ਰੂਰ ਵੇਖ, ਬਹੁਤ ਜ਼ਿਆਦਾ ਵਧੀਆ ਔਰ ਟੇਸਟੀ ਇਹ ਰੈਸਿਪੀ ਬਣ ਕੇ ਰੈਡੀ ਹੋਏਗੀ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਚੌਪਿੰਗ ਕਰ ਲੈਂਦੇ ਹਾਂ। ਇੱਥੇ ਅਸੀਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਉਹਨੂੰ ਛੋਟਾ ਛੋਟਾ ਚੌਪ ਕਰ ਲਿਆ ਹੈ। ਹੁਣ ਅਸੀਂ ਸ਼ਿਮਲਾ ਮਿਰਚ ਚੌਪ ਕਰਨ ਜਾ ਰਹੇ ਹਾਂ। ਤੁਸੀਂ ਆਪਣੀ ਮਨਪਸੰਦ ਦੀਆਂ ਦੋ ਚਾਰ ਵੈਜੀਟੇਬਲਸ ਐਡ ਕਰ ਸਕਦੇ ਹੋ। ਹੁਣ ਅਸੀਂ ਪਨੀਰ ਦੀਆਂ ਕਿਊਬਸ ਨੂੰ ਚੌਪ ਕਰਾਂਗੇ। ਪਨੀਰ ਅਸੀਂ ਬਿਲਕੁਲ ਛੋਟਾ ਛੋਟਾ ਚੌਪ ਕਰਨਾ ਹੈ, ਇਹਦੇ ਬਹੁਤ ਵੱਡੇ ਸਲਾਈਸ ਨਹੀਂ ਕਰਨੇ ਕਿਉਂਕਿ ਅਸੀਂ ਇਹਨੂੰ ਪਾਰਸਲ ਵਿੱਚ ਐਡ ਕਰਨਾ ਹੈ। ਇਹਦੇ ਵਿੱਚ ਤੁਸੀਂ ਸਵੀਟ ਕੋਰਨ ਵੀ ਐਡ ਕਰ ਸਕਦੇ ਹੋ। ਸਾਡੇ ਕੋਲ ਜਿਹੜਾ ਸਮਾਨ ਘਰ ਅਵੇਲੇਬਲ ਹੈ, ਅਸੀਂ ਸਾਰੇ ਘਰ ਦੇ ਸਮਾਨ ਤੋਂ ਹੀ ਇਹ ਪਾਰਸਲ ਬਣਾ ਕੇ ਰੈਡੀ ਕਰਾਂਗੇ। ਸੋ ਪਨੀਰ, ਪਿਆਜ਼ ਔਰ ਸ਼ਿਮਲਾ ਮਿਰਚ ਨੂੰ ਅਸੀਂ ਚੌਪ ਕਰ ਲਿਆ ਹੈ। ਹੁਣ ਅਸੀਂ ਕੜਾਹੀ ਵਿੱਚ ਦੋ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਹਲਕਾ ਗਰਮ ਹੋ ਗਿਆ, ਫਿਰ ਇਹਦੇ ਵਿੱਚ ਅਸੀਂ ਸ਼ਿਮਲਾ ਮਿਰਚ ਐਡ ਕਰਕੇ ਤੇ ਉਹਨੂੰ ਚੰਗੇ ਤਰੀਕੇ ਰੋਸਟ ਕਰਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਚੌਪ ਕੀਤੇ ਹੋਏ ਪਿਆਜ਼। ਦੋਨੋਂ ਚੀਜ਼ਾਂ ਨੂੰ ਅਸੀਂ ਹਲਕਾ ਹਲਕਾ ਸੋਟੇ ਕਰਨਾ ਹੈ, ਬਹੁਤ ਜ਼ਿਆਦਾ ਵੀ ਨਹੀਂ ਪਕਾਣਾ। ਜਦੋਂ ਇਹਦੇ ਵਿੱਚ ਹਲਕਾ ਕਰੰਚ ਰਹਿ ਜਾਂਦਾ ਹੈ, ਫਿਰ ਜਦੋਂ ਅਸੀਂ ਪਾਰਸਲ ਦੀ ਬਾਈਟ ਲੈਂਦੇ ਹਾਂ ਤੇ ਉਹ ਕਰੰਚ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਇਹਦੇ ਵਿੱਚ ਅਸੀਂ ਇੱਕ ਚੌਪ ਟਮਾਟਰ ਵੀ ਐਡ ਕਰਤਾ ਹੈ। ਆਪਸ਼ਨਲ ਹੈ, ਤੁਸੀਂ ਚਾਹੋ ਸਕਿਪ ਵੀ ਕਰ ਸਕਦੇ ਹੋ ਜਾਂ ਫਿਰ ਟਮਾਟਰ ਦੀ ਜਗ੍ਹਾ ਤੁਸੀਂ ਗਾਜਰ ਵੀ ਐਡ ਕਰ ਸਕਦੇ ਹੋ। ਹੁਣ ਅਸੀਂ ਇੱਥੇ ਪਨੀਰ ਦੇ ਕਿਊਬ ਵੀ ਐਡ ਕਰਤੇ ਨੇ ਇਹਦੇ ਵਿੱਚ। ਇਹਨਾਂ ਨੂੰ ਅਸੀਂ ਹਲਕੇ ਹੱਥ ਨਾਲ ਚਲਾਉਣਾ ਹੈ ਕੜਛੀ ਦੇ ਨਾਲ, ਜ਼ਿਆਦਾ ਜ਼ੋਰ ਦੀ ਕੜਛੀ ਨਹੀਂ ਇਹਦੇ ਵਿੱਚ ਚਲਾਣੀ, ਕਿਉਂਕਿ ਅਗਰ ਜ਼ਿਆਦਾ ਜ਼ੋਰ ਦੀ ਕੜਛੀ ਚਲਾਵਾਂਗੇ ਫਿਰ ਪਨੀਰ ਦੇ ਕਿਊਬਸ ਟੁੱਟਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਪਨੀਰ ਤਾਜ਼ਾ ਹੁੰਦਾ ਹੈ। ਹੁਣ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਨਮਕ ਐਡ ਕੀਤਾ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਕਾਲੀ ਮਿਰਚੀ ਐਡ ਕੀਤੀ ਹੈ ਔਰ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਤੰਦੂਰੀ ਸੌਸ ਐਡ ਕੀਤੀ ਹੈ। ਸੌਸਿਸ ਆਪਸ਼ਨਲ ਨੇ, ਲੇਕਿਨ ਇਹਦਾ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਦੋ ਟੇਬਲ ਸਪੂਨ ਅਸੀਂ ਇਹਦੇ ਵਿੱਚ ਟੋਮੈਟੋ ਕੈਚਅਪ ਐਡ ਕੀਤੀ ਹੈ। ਟੋਮੈਟੋ ਕੈਚਅਪ ਐਡ ਕਰਨ ਦੇ ਨਾਲ ਫਲੇਵਰ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਸੌਸਿਸ ਦੇ ਨਾਲ ਚੰਗੇ ਤਰੀਕੇ ਮਿਕਸ ਕਰਾਂਗੇ। ਉਸ ਤੋਂ ਬਾਅਦ ਅਸੀਂ ਕੜਾਈ ਨੂੰ ਥੱਲੇ ਉਤਾਰ ਲੈਣਾ ਹੈ। ਹੋਰ ਕੋਈ ਐਕਸਟਰਾ ਸਪਾਈਸਿਸ ਇਹਦੇ ਵਿੱਚ ਨਹੀਂ ਐਡ ਕਰਨੀਆਂ। ਹੁਣ ਇੱਥੇ ਅਸੀਂ ਇੱਕ ਵੱਡੇ ਸਾਈਜ਼ ਦੀ ਬ੍ਰੈਡ ਸੈਂਡਵਿਚ ਬ੍ਰੈਡ ਯੂਜ਼ ਕਰ ਰਹੇ ਹਾਂ। ਉਹਨੂੰ ਅਸੀਂ ਵੇਲਣੇ ਦੇ ਨਾਲ ਦੋਨੋਂ ਸਾਈਡ ਤੋਂ ਚੰਗੇ ਤਰੀਕੇ ਵੇਲਾਂਗੇ ਤਾਂ ਕਿ ਉਹ ਥੋੜੀ ਪਤਲੀ ਹੋ ਜੇ। ਉਸ ਤੋਂ ਬਾਅਦ ਉਹਦੇ ਉੱਤੇ ਅਸੀਂ ਸੌਸ ਅਪਲਾਈ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਟੋਮੈਟੋ ਸੌਸ ਐਡ ਕੀਤੀ ਹੈ। ਉਸ ਤੋਂ ਬਾਅਦ ਅਸੀਂ ਇਹਦੇ ਉੱਤੇ ਤੰਦੂਰੀ ਸੌਸ ਵੀ ਐਡ ਕੀਤੀ ਹੈ। ਤੁਹਾਡੇ ਕੋਲ ਘਰ ਜਿਹੜੀਆਂ ਸੌਸਿਸ ਅਵੇਲੇਬਲ ਹੋਣ, ਤੁਸੀਂ ਉਹ ਅਪਲਾਈ ਕਰ ਸਕਦੇ ਹੋ ਜਾਂ ਫਿਰ ਜਿਹੜੀਆਂ ਤੁਹਾਨੂੰ ਪਸੰਦ ਹੋਣ ਉਹ ਵੀ ਅਪਲਾਈ ਕਰ ਸਕਦੇ ਹੋ। ਹੁਣ ਅਸੀਂ ਸੌਸ ਨੂੰ ਸਪੂਨ ਦੀ ਮਦਦ ਦੇ ਨਾਲ ਚਾਰੋਂ ਸਾਈਡ ਤੇ ਬ੍ਰੈਡ ਦੀ ਸਪਰੈਡ ਕਰਾਂਗੇ ਤਾਂ ਕਿ ਉਹ ਚਾਰੋਂ ਸਾਈਡ ਤੇ ਚੰਗੇ ਤਰੀਕੇ ਲੱਗ ਜੇ ਔਰ ਉਹਦਾ ਜਦੋਂ ਅਸੀਂ ਖਾਵਾਂਗੇ ਟੇਸਟ ਪ੍ਰੋਪਰ ਆਵੇ। ਚੁਟਕੀ ਚੁਟਕੀ ਅਸੀਂ ਇਹਦੇ ਉੱਤੇ ਮਸਾਲਾ, ਹੋਮਮੇਡ ਮਸਾਲਾ ਐਡ ਕੀਤਾ ਹੈ। ਇਹਦੇ ਨਾਲ ਬਹੁਤ ਜ਼ਿਆਦਾ ਅੱਛਾ ਟੇਸਟ ਆਉਂਦਾ ਹੈ। ਹੁਣ ਅਸੀਂ ਜਿਹੜੇ ਪਾਰਸਲ ਦੀ ਫਿਲਿੰਗ ਬਣਾ ਕੇ ਰੈਡੀ ਕੀਤੀ ਹੈ, ਉਹ ਇਹਦੇ ਵਿੱਚ ਐਡ ਕਰਾਂਗੇ। ਫਿਲਿੰਗ ਤੁਸੀਂ ਆਪਣੇ ਮਨਪਸੰਦ ਅਨੁਸਾਰ ਐਡ ਕਰ ਸਕਦੇ ਹੋ। ਅਗਰ ਘੱਟ ਖਾਣੀ ਪਸੰਦ ਹੈ ਥੋੜੀ ਘੱਟ ਕਰ ਸਕਦੇ ਹੋ, ਅਗਰ ਜ਼ਿਆਦਾ ਖਾਣੀ ਪਸੰਦ ਹੈ ਤੇ ਜ਼ਿਆਦਾ ਵੀ ਕਰ ਸਕਦੇ ਹੋ। ਬ੍ਰੈਡ ਨੂੰ ਅਸੀਂ ਇਸ ਕਰਕੇ ਵੇਲਿਆ ਸੀ ਤਾਂ ਕਿ ਉਹ ਲੰਬੀ ਹੋ ਜਾਏਗੀ। ਉਸ ਤੋਂ ਬਾਅਦ ਜਦੋਂ ਅਸੀਂ ਪਾਰਸਲ ਨੂੰ ਫੋਲਡ ਕਰਨਾ ਹੈ ਫਿਰ ਉਹ ਈਜ਼ੀਲੀ ਫੋਲਡ ਹੋ ਜਾਂਦੀ ਹੈ। ਹੁਣ ਇਹਦੇ ਉੱਤੇ ਫਿਲਿੰਗ ਐਡ ਕਰਨ ਤੋਂ ਬਾਅਦ ਅਸੀਂ ਪਨੀਰ ਨੂੰ ਗ੍ਰੇਟ ਕੀਤਾ ਹੈ। ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਅਗਰ ਤੁਹਾਨੂੰ ਚੀਜ਼ ਖਾਣੀ ਪਸੰਦ ਹੈ, ਫਿਰ ਤੁਸੀਂ ਇਹਦੇ ਅੰਦਰ ਚੀਜ਼ ਵੀ ਐਡ ਕਰ ਸਕਦੇ ਹੋ, ਲੇਕਿਨ ਅਸੀਂ ਪਨੀਰ ਗ੍ਰੇਟ ਕਰਕੇ ਐਡ ਕੀਤਾ ਹੈ ਔਰ ਥੋੜੀ ਜਿਹੀ ਸੌਸ ਹੋਰ ਅਪਲਾਈ ਕਰਤੀ ਹੈ। ਇਹਦੇ ਅੰਦਰ ਤੁਸੀਂ ਸਵੀਟ ਕੋਰਨ ਵੀ ਐਡ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਘਰ ਅਵੇਲੇਬਲ ਹੋਣ। ਹੁਣ ਦੋਨੋਂ ਕਾਰਨਰਸ ਤੋਂ ਅਸੀਂ ਬ੍ਰੈਡ ਨੂੰ ਪਕੜਾਂਗੇ ਔਰ ਇਸ ਤਰੀਕੇ ਅਸੀਂ ਟੁੱਥਪਿਕ ਦੇ ਨਾਲ ਉਹਨੂੰ ਅਟੈਚ ਕਰ ਦਾਂਗੇ ਬਹੁਤ ਹੀ ਈਜ਼ੀਲੀ, ਔਰ ਹਲਕੇ ਹੱਥ ਨਾਲ ਅਸੀਂ ਬ੍ਰੈਡ ਨੂੰ ਪਕੜਨਾ ਹੈ ਔਰ ਟੁੱਥਪਿਕ ਨੂੰ ਇਹਦੇ ਅੰਦਰ ਅਟੈਚ ਕਰਨਾ ਹੈ ਤਾਂ ਕਿ ਸਾਡੀ ਬ੍ਰੈਡ ਫਟੇ ਵੀ ਨਾ ਔਰ ਪਾਰਸਲ ਵੀ ਵਧੀਆ ਜਿਹਾ ਬਣ ਕੇ ਰੈਡੀ ਹੋਵੇ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ, ਅੱਜ ਅਸੀਂ ਪਾਰਸਲ ਨੂੰ ਓਵਨ ਵਿੱਚ ਨਹੀਂ ਬੇਕ ਕਰਾਂਗੇ, ਵਿਦਆਊਟ ਓਵਨ ਬੇਕ ਕਰਕੇ ਰੈਡੀ ਕਰਾਂਗੇ। ਇੱਥੇ ਅਸੀਂ ਚੁੱਲ੍ਹੇ ਤੇ ਕੜਾਈ ਰੱਖਤੀ ਹੈ ਔਰ ਉਹਦੇ ਵਿੱਚ ਕਿੰਨਾ ਸਾਰਾ ਨਮਕ ਐਡ ਕਰਤਾ ਹੈ। ਜਦੋਂ ਵੀ ਅਸੀਂ ਗੈਸ ਤੇ ਜਾਂ ਫਿਰ ਚੁੱਲ੍ਹੇ ਤੇ ਕੋਈ ਵੀ ਚੀਜ਼ ਬੇਕ ਕਰਨੀ ਹੈ, ਅਗਰ ਤੁਹਾਡੇ ਘਰ ਓਵਨ ਨਾ ਹੋਵੇ, ਫਿਰ ਤੁਸੀਂ ਇਸ ਤਰੀਕੇ ਕੜਾਈ ਵਿੱਚ ਨਮਕ ਐਡ ਕਰਕੇ ਤੇ ਉਹਨੂੰ ਢੱਕ ਦੇਣਾ ਹੈ ਥੋੜੀ ਦੇਰ ਲਈ, ਤਾਂ ਕਿ ਥੋੜਾ ਨਮਕ ਜ਼ਿਆਦਾ ਵਧੀਆ ਤਰੀਕੇ ਗਰਮ ਹੋ ਜਾਏ। ਜਦੋਂ ਇਹਦੇ ਵਿੱਚ ਅਸੀਂ ਕੋਈ ਵੀ ਚੀਜ਼ ਰੱਖਾਂਗੇ ਬੇਕ ਕਰਨ ਲਈ, ਤੇ ਉਹ ਬਹੁਤ ਵਧੀਆ ਤਰੀਕੇ ਬੇਕ ਹੋ ਕੇ ਰੈਡੀ ਹੁੰਦੀ ਹੈ। ਹੁਣ ਅਸੀਂ ਇਹਦੇ ਵਿੱਚ ਸਟੈਂਡ ਰੱਖਿਆ ਹੈ ਔਰ ਸਟੈਂਡ ਦੇ ਉੱਤੇ ਇੱਕ ਪਲੇਟ ਰੱਖਤੀ ਹੈ, ਉਹਦੇ ਉੱਤੇ ਅਸੀਂ ਪਾਰਸਲ ਐਡ ਕਰਤੇ ਨੇ। ਹੁਣ ਇਹਨਾਂ ਨੂੰ ਅਸੀਂ ਢੱਕ ਕੇ ਬੇਕ ਕਰਾਂਗੇ। ਉਸ ਤੋਂ ਪਹਿਲਾਂ ਅਸੀਂ ਬ੍ਰਸ਼ ਦੀ ਮਦਦ ਦੇ ਨਾਲ ਬ੍ਰੈਡ ਦੀ ਸਾਈਡਸ ਤੇ ਹਲਕਾ ਹਲਕਾ ਆਇਲ ਅਪਲਾਈ ਕੀਤਾ ਹੈ ਤਾਂ ਕਿ ਇਹ ਥੋੜੀ ਕ੍ਰਿਸਪੀ ਔਰ ਕਰੰਚੀ ਹੋ ਜਾਣ ਜਦੋਂ ਬੇਕ ਹੋਣ। ਹੁਣ ਇਹਨੂੰ ਅਸੀਂ ਢੱਕ ਦਿੰਨੇ ਆ ਔਰ ਬੇਕ ਕਰ ਲੈਂਦੇ ਆ। ਇੱਥੇ ਅਸੀਂ ਤਿੰਨ ਤੋਂ ਚਾਰ ਮਿੰਟ ਲਈ ਇਹਨੂੰ ਬੇਕ ਕਰਨ ਲਈ ਰੱਖਣਾ ਹੈ। ਉਸ ਤੋਂ ਬਾਅਦ ਵਿੱਚੋਂ ਵਿੱਚੋਂ ਚੈੱਕ ਵੀ ਕਰਦੇ ਰਹਿਣਾ ਹੈ ਕਿਉਂਕਿ ਬ੍ਰੈਡ ਜਲਦੀ ਬੇਕ ਹੋ ਜਾਂਦੀ ਹੈ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਤਿੰਨ ਤੋਂ ਚਾਰ ਮਿੰਟ ਸਾਡੇ ਕੰਪਲੀਟ ਹੋ ਚੁੱਕੇ ਨੇ ਔਰ ਸਾਈਡਸ ਤੋਂ ਬ੍ਰੈਡ ਵੀ ਬਿਲਕੁਲ ਵਧੀਆ ਤਰੀਕੇ ਬੇਕ ਹੋ ਚੁੱਕੀ ਹੈ ਔਰ ਕਰੰਚੀ ਵੀ ਹੋ ਚੁੱਕੀ ਹੈ। ਦੇਖ ਸਕਦੇ ਹੋ ਕਿੰਨੇ ਮਜ਼ੇਦਾਰ ਲੱਗ ਰਹੇ ਨੇ ਸਾਡੇ ਪਾਰਸਲ ਵੇਖਣ ਵਿੱਚ। ਇਸ ਤਰੀਕੇ ਤੁਸੀਂ ਬਿਨਾਂ ਹੋਟਲ ਰੈਸਟੋਰੈਂਟ ਜਾਏ ਘਰ ਬੈਠੇ ਬੈਠੇ ਵੈਜ ਪਾਰਸਲ ਇੰਜੋਏ ਕਰ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਰੈਡੀ ਹੁੰਦਾ ਹੈ। ਅਗਰ ਤੁਹਾਡੇ ਘਰ ਪਾਰਟੀ ਹੋਵੇ, ਉਦੋਂ ਵੀ ਤੁਸੀਂ ਸਨੈਕ ਟਾਈਮ ਇਹਨੂੰ ਬਣਾ ਕੇ ਰੈਡੀ ਕਰ ਸਕਦੇ ਹੋ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਸਾਡੇ ਇਸ ਤਰੀਕੇ ਦੇ ਨਾਲ ਵੈਜ ਪਾਰਸਲ ਬਣਾ ਕੇ ਜ਼ਰੂਰ ਟਰਾਈ ਕਰਿਓ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਬਾਏ।